ਸਭ ਤੋਂ ਪਹਿਲਾਂ ਗੱਲ ਕਰਾਂਗੇ Himachal ਪ੍ਰਦੇਸ਼ ਦੀ ਸਿਆਸਤ ਦੀ, ਜਿੱਥੇ ਬਾਗੀ ਵਿਧਾਇਕਾਂ ਨੂੰ BJP ਨੇ ਉਮੀਦਵਾਰ ਬਣਾ ਦਿੱਤਾ ਹੈ। ਰਾਜ ਸਭਾ ਚੋਣਾਂ ਦੌਰਾਨ ਦੇਖਿਆ ਗਿਆ ਸੀ ਕਿ ਕਾਂਗਰਸ ਦੇ 6 ਬਾਗੀ ਵਿਧਾਇਕਾਂ ਨੇ ਕ੍ਰਾਸ VOTING ਕੀਤੀ ਸੀ, ਜਿਸ ਤੋਂ ਬਾਅਦ ਬਾਹਰ ਦਾ ਰਸਤਾ ਵੀ ਉਹਨਾਂ ਨੂੰ ਦਿਖਾ ਦਿੱਤਾ ਗਿਆ ਸੀ। ਸਦਨ ਤੋਂ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਸੀ ਤੇ ਸੁਪਰੀਮ ਕੋਰਟ ਦਾ ਰੁਖ ਵੀ ਇਹਨਾਂ ਨੇ ਅਖਤਿਆਰ ਕਰ ਰੱਖਿਆ ਹੈ। ਤੇ Himachal ਪ੍ਰਦੇਸ਼ ਦੀ ਸਿਆਸਤ ਨਾਲ ਜੁੜੀ ਇਸ ਵਕਤ ਦੀ ਅਹਿਮ ਖਬਰ ਇਹ ਸਾਹਮਣੇ ਆ ਰਹੀ ਹੈ। ਕਾਂਗਰਸ ਦੇ 6 ਵਿਧਾਇਕਾਂ ਨੂੰ ਹਾਲ ਹੀ ਵਿੱਚ BJP ਨੇ ਜੋ ਲਿਸਟ ਜਾਰੀ ਕੀਤੀ ਹੈ, ਉਸ ਦੇ ਵਿੱਚ ਇਹ ਤਸਵੀਰ ਸਾਫ਼ ਹੁੰਦੀ ਨਜ਼ਰ ਆਈ ਕਿ 6 ਦੇ 6 ਵਿਧਾਇਕਾਂ ਨੂੰ BJP ਨੇ ਆਪਣਾ ਉਮੀਦਵਾਰ ਬਣਾਇਆ ਤੇ ਭਾਜਪਾ ਨੇ Himachal ਪ੍ਰਦੇਸ਼ ਦੀ 6 ਵਿਧਾਨ ਸਭਾ ਸੀਟਾਂ ਵਿੱਚ ਹੋਣ ਵਾਲੇ ਜੋ ਜ਼ਿਮਨੀ ਚੋਣ ਹੈ, ਉਸ ਦੇ ਲਈ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਤੋਂ ਆਏ 6 ਬਾਗੀਆਂ ਨੂੰ ਟਿਕਟ ਦੇ ਦਿੱਤਾ ਗਿਆ ਹੈ। 6 ਸੀਟਾਂ ਤੇ 1 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਾਲ ਹੀ VOTING ਹੋਣੀ ਹੈ, ਜ਼ਿਮਨੀ ਚੋਣਾਂ ਹੋਣੀਆਂ Himachal ਪ੍ਰਦੇਸ਼ ਵਿੱਚ। ਤੇ ਧਰਮਸ਼ਾਲਾ ਵਿਧਾਨ ਸਭਾ ਤੋਂ 4 ਵਾਰ ਵਿਧਾਇਕ ਰਹੇ ਸੁਧੀਰ ਸ਼ਰਮਾ ਨੂੰ BJP ਨੇ ਉਮੀਦਵਾਰ ਬਣਾਇਆ। ਸੁਜਾਨਪੁਰ ਤੋਂ 3 ਵਾਰ ਦੇ ਵਿਧਾਇਕ ਰਹੇ ਰਾਜਿੰਦਰ ਰਾਣਾ ਨੂੰ ਉਮੀਦਵਾਰ ਬਣਾਇਆ ਗਿਆ। ਉੱਥੇ ਲਾਹੌਲ ਸਪੀਤੀ ਤੋਂ 2 ਵਾਰ ਰਹੇ ਵਿਧਾਇਕ ਰਵੀ ਠਾਕੁਰ ਨੂੰ ਉਮੀਦਵਾਰ ਬਣਾਇਆ ਗਿਆ। ਬੜਸਰ ਤੋਂ 3 ਵਾਰ ਦੇ ਵਿਧਾਇਕ ਰਹੇ ਇੰਦਰਦੱਤ ਲਖਨਪਾਲ ਨੂੰ ਇੱਥੇ ਉਮੀਦਵਾਰ ਬਣਾਇਆ ਗਿਆ। ਕੁਟਲੈੜ ਤੋਂ ਦੇਵਿੰਦਰ ਕੁਮਾਰ ਭੁੱਟੋ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਗਗਰੇਟ ਤੋਂ ਚੈਤਨਿਆ ਸ਼ਰਮਾ ਨੂੰ ਟਿਕਟ ਦੇ ਦਿੱਤੀ ਗਈ ਹੈ। ਤੇ ਇਹਨਾਂ ਵਿਧਾਇਕਾਂ ਨੇ Himachal ਪ੍ਰਦੇਸ਼ ਵਿੱਚ ਰਾਜ ਸਭਾ ਚੋਣਾਂ ਦੌਰਾਨ ਕ੍ਰੋਸ VOTING ਕੀਤੀ ਸੀ, ਜਿਸ ਤੋਂ ਬਾਅਦ ਦੇਖਿਆ ਗਿਆ ਸੀ ਕਿ ਕਾਂਗਰਸ ਕੈਂਡੀਡੇਟ ਹਾਰ ਗਏ ਸੀ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਜਿਸ ਦੀ ਸੱਤਾ ਹੈ, ਸੱਤਾ ਵਿੱਚ ਜੋ ਸਰਕਾਰ ਹੈ, ਉਸ ਦਾ ਕੋਈ ਵੀ ਨੁਮਾਇੰਦਾ ਦਿੱਲੀ ਤੱਕ ਨਹੀਂ ਪਹੁੰਚਿਆ, ਯਾਨੀ ਕਿ ਰਾਜ ਸਭਾ ਤੱਕ ਨਹੀਂ ਪਹੁੰਚਿਆ। ਤੇ ਕਾਂਗਰਸ ਦੇ ਬਾਗੀ ਸਾਬਕਾ ਵਿਧਾਇਕ 3 ਦਿਨ ਪਹਿਲਾਂ ਹੀ 23 ਮਾਰਚ ਨੂੰ ਨਵੀਂ ਦਿੱਲੀ ਵਿੱਚ ਭਾਜਪਾ ਦੇ ਮੁੱਖ ਦਫ਼ਤਰ ਵਿੱਚ ਪਾਰਟੀ ਵਿੱਚ ਸ਼ਾਮਲ ਹੋਏ ਸਨ, ਤਾਂ ਹੁਣ ਇਹ ਟਿਕਟ ਦੇ ਦਿੱਤਾ ਗਿਆ ਹੈ। ਤੇ ਲਾਹੌਲ ਸਪੀਤੀ ਦੇ ਦਿੱਗਜ ਆਗੂ 2 ਵਾਰ ਦੇ ਮੰਤਰੀ ਰਾਮਲਾਲ ਮਾਰਕੰਡਾ ਤੇ ਕੁਟਲੈੜ ਤੋਂ ਸਾਬਕਾ ਮੰਤਰੀ ਵਿਰੇਂਦਰ ਕੰਵਰ ਦਾ ਟਿਕਟ ਇੱਥੇ ਕੱਟਿਆ ਗਿਆ ਹੈ। ਇਹ ਜੋ ਲਿਸਟ ਜਾਰੀ ਹੋਈ ਹੈ, ਤਾਂ ਇੱਥੇ ਜੋ ਸਾਬਕਾ ਮੰਤਰੀ ਰਹਿ ਚੁੱਕੇ ਨੇ, ਸਾਬਕਾ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦੀ ਟਿਕਟ ਕੱਟੀ ਗਈ ਹੈ, ਪਰ ਜੋ ਬਾਗੀ ਵਿਧਾਇਕ ਸਨ ਉਹਨਾਂ ਨੂੰ ਟਿਕਟਾਂ ਮਿਲੀਆਂ ਨੇ। ਤਾਂ ਹਾਲ ਹੀ ਵਿੱਚ ਇੱਥੇ ਦੱਸ ਦਈਏ ਕਿ ਭਾਜਪਾ ਵਿੱਚ ਸ਼ਾਮਲ ਹੋਏ ਸਨ ਅਨੁਰਾਗ ਠਾਕੁਰ ਨੇ, ਜੈਰਾਮ ਠਾਕੁਰ ਨੇ ਸ਼ਾਮਲ ਕਰਵਾਇਆ ਸੀ। ਤੇ ਹੁਣ ਇਹ Himachal ਪ੍ਰਦੇਸ਼ ਵਿੱਚ ਜ਼ਿਮਨੀ ਚੋਣਾਂ ਲਈ ਇਹ ਦਾਅ ਖੇਡਿਆ ਗਿਆ। ਤੇ ਉੱਥੇ ਹੀ ਦੱਸ ਦਈਏ 6 ਦੇ 6 ਬਾਗੀ ਵਿਧਾਇਕਾਂ ਨੂੰ BJP ਨੇ ਟਿਕਟ ਦੇ ਦਿੱਤੀ ਹੈ। ਜ਼ਿਮਨੀ ਚੋਣਾਂ ਨੂੰ ਲੈ ਕੇ ਇੱਥੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ, ਕਿਉਂਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਜ਼ਿਮਨੀ ਚੋਣਾਂ ਹੋਣੀਆਂ ਨੇ। 1 ਤਰੀਕ ਨੂੰ ਇਹ VOTING ਜਦੋਂ ਹੋਵੇਗੀ, ਤਾਂ ਹੁਣ ਵੇਖਣਾ ਅਹਿਮ ਰਹੇਗਾ ਕਿ ਇਸ ਵਾਰ ਜਨਤਾ ਸਾਥ ਦਿੰਦੀ ਹੈ ਜਾਂ ਫਿਰ ਨਹੀਂ। ਤਾਂ ਇੱਥੇ ਇਹ ਦੱਸ ਦਈਏ ਕਿ ਧਰਮਸ਼ਾਲਾ ਵਿਧਾਨ ਸਭਾ ਤੋਂ 4 ਵਾਰ ਦੇ ਵਿਧਾਇਕ ਰਹੇ ਸੁਧੀਰ ਸ਼ਰਮਾ ਨੂੰ BJP ਨੇ ਉਮੀਦਵਾਰ ਬਣਾਇਆ ਤੇ ਉੱਥੇ ਰਾਜਿੰਦਰ ਰਾਣਾ ਨੂੰ ਉਮੀਦਵਾਰ ਬਣਾਇਆ ਗਿਆ ਤੇ ਰਵੀ ਠਾਕੁਰ ਨੂੰ ਉਮੀਦਵਾਰ ਬਣਾਇਆ ਗਿਆ। ਬੜਸਰ ਤੋਂ ਵਿਧਾਇਕ ਰਹੇ ਇੰਦਰਦੱਤ ਲਖਨਪਾਲ ਨੂੰ ਵਿਧਾਇਕ ਬਣਾਇਆ ਗਿਆ। ਕੁਟਲੈੜ ਤੋਂ ਦੇਵਿੰਦਰ ਕੁਮਾਰ ਭੁੱਟੋ ਨੂੰ ਉਮੀਦਵਾਰ ਬਣਾਇਆ ਗਿਆ। ਗਗਰੇਟ ਤੋਂ ਚੈਤਨਿਆ ਸ਼ਰਮਾ ਨੂੰ ਟਿਕਟ ਦਿੱਤੀ ਗਈ ਹੈ। ਤੇ ਉੱਥੇ ਲਾਹੌਲ ਸਪੀਤੀ ਦੇ ਦਿੱਗਜ ਆਗੂ 2 ਵਾਰ ਦੇ ਮੰਤਰੀ ਰਹੇ ਰਾਮਲਾਲ ਮਾਰਕੰਡਾ ਦਾ ਟਿਕਟ ਕੱਟ ਦਿੱਤਾ ਗਿਆ। ਕੁਟਲੈੜ ਤੋਂ ਸਾਬਕਾ ਮੰਤਰੀ ਵਿਰੇਂਦਰ ਕੰਵਰ ਦਾ ਵੀ ਟਿਕਟ ਇੱਥੇ ਕੱਟ ਦਿੱਤਾ ਗਿਆ ਹੈ। ਸਾਰੇ 6 ਬਾਗੀਆਂ ਨੂੰ ਟਿਕਟ ਇੱਥੇ ਦਿੱਤਾ ਗਿਆ ਹੈ ਤੇ 6 ਸੀਟਾਂ ਤੇ 1 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਾਲ ਇੱਥੇ ਜਦੋਂ ਜ਼ਿਮਨੀ ਚੋਣਾਂ ਹੋਣਗੀਆਂ ਤਾਂ ਕੀ ਉਸ ਤੋਂ ਬਾਅਦ ਨਤੀਜੇ ਕੀ ਰਹਿੰਦੇ ਨੇ, ਉਹ ਵੇਖਣਾ ਅਹਿਮ ਰਹੇਗਾ, ਕਿਉਂਕਿ ਲਗਾਤਾਰ ਭਾਜਪਾ ਦੇ ਜੋ ਆਗੂ ਨੇ ਉਹਨਾਂ ਦੇ ਬਿਆਨ ਸਾਹਮਣੇ ਆ ਰਹੇ ਸਨ ਤੇ ਉੱਥੇ ਕਾਂਗਰਸੀ ਆਗੂਆਂ ਦਾ ਵੀ ਇੱਥੇ ਇਹ ਕਹਿਣਾ ਸੀ ਕਿ ਇੱਥੇ ਜੋ ਜਨਤਾ ਨੇ VOTING ਕੀਤੀ ਉਸ ਨੂੰ ਇਸ ਤਰੀਕੇ ਨਹੀਂ ਕਰਨਾ ਚਾਹੀਦਾ ਸੀ ਤੇ Himachal ਪ੍ਰਦੇਸ਼ ਵਿੱਚ BJP ਨੇ ਵੱਡਾ ਸਿਆਸੀ ਦਾਅ ਇੱਥੇ ਖੇਡਿਆ।